ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਸ਼ਾਮ ਦੇ ਟਾਈਮ ਅੱਜ ਵੀਡੀਓ ਸ਼ੁਰੂ ਕੀਤੀ ਹੈ ਤੇ ਸ਼ਾਮ ਦੇ ਟਾਈਮ ਹੀ ਹੁਣ ਜਿਹੜੀ ਆਪਾਂ ਯੂਰੀਆ ਪੈਂਦੀ ਪਈ ਆਪਣੇ ਖੇਤ ਦੇ ਵਿੱਚ, ਤੇ ਪ੍ਰੇਮ ਤੇ ਬਲਕਾਰ ਦੋਵੇਂ ਜਣੇ ਅੱਜ ਫਿਰ ਲਗਾਤਾਰ ਜਿਵੇਂ ਯੂਰੀਆ ਇਹੀ ਪਾਉਂਦੀ ਪਈ ਆਪਣੀ, ਜਿੰਨੀ ਵੀ ਆਪਣੀ ਪੈਂਦੀ ਪਈ ਏ ਇਹੀ ਪਾਉਂਦੇ ਪਏ ਆ। ਪਿੰਡ ਦੇ ਜਿਹੜੇ ਤਿੰਨ ਸਾਢੇ ਤਿੰਨ ਕਿੱਲੇ ਆਪਣੇ ਆ, ਇਹ ਸਾਰਾ ਤਿਹੱਤਰ ਜ਼ੀਰੋ ਇੱਕ ਏ। ਇਹਦੇ ਵਿੱਚ ਪਹਿਲਾਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਏ ਵੀ ਆਪਾਂ ਅੱਧਾ ਗੱਟਾ ਪੋਟਾਸ਼ ਤੇ ਅੱਧਾ ਗੱਟਾ ਡੀ ਏ ਪੀ, ਜਿੰਦਾ ਆਪਣੇ ਡੋਰਾ ਹੁਣ ਦੀਂਦਾ ਪਿਆ ਤੁਹਾਨੂੰ, ਇਹਦੇ ਉੱਤੇ ਹਰੇ ਰੰਗ ਦਾ ਡੋਰਾ ਜਿਹੜਾ ਸਾਰਾ ਦੀਂਦਾ ਪਿਆ। ਤੇ ਇਹਦੇ ਵਿੱਚ ਹੁਣ ਗੰਦ ਵਾਲੀ ਦਵਾਈ ਆਪਾਂ ਪਾਤੀ ਸੀ ਕੋਈ ਦੋ ਦਿਨ ਪਹਿਲਾਂ, ਅੱਜ ਪਾਣੀ 'ਚ ਫੁੱਲ ਕੀਤਾ ਤੇ ਤੁਹਾਨੂੰ ਦੱਸਿਆ ਵੀ ਥੋੜ੍ਹੀ ਪਨੀਰੀ ਨਾ ਜ਼ਿਆਦਾ ਟਾਈਮ ਦੀ ਲੱਗੀ ਹੈ, ਜਿਹੜੀ ਇਹ ਪਨੀਰੀ ਜਿਹੜੀ ਇਹ ਥੋੜ੍ਹੀ ਜ਼ਿਆਦਾ ਟਾਈਮ ਦੀ ਲੱਗ ਗਈ। ਤੁਹਾਨੂੰ ਦੱਸਿਆ ਵੀ ਪੈਂਤੀ ਤੋਂ ਚਾਲੀ ਦਿਨ ਦੇ ਵਿੱਚ ਇਹ ਜਿਹੜੀ ਪਨੀਰੀ ਇੱਥੋਂ ਵਾਲੀ ਹੋ ਗਈ ਲੇਟ ਕਰਕੇ, ਤੇ ਤਾਂ ਕਰਕੇ ਇਹਦੇ 'ਚ ਕਲੋਰੋ ਪਾਉਣੇ ਪਏ ਪਹਿਲੀ ਯੂਰੀਆ ਦੇ ਵਿੱਚ। ਨਹੀਂ ਤਾਂ ਪਹਿਲੀ ਯੂਰੀਆ ਦੇ ਵਿੱਚ ਚਾਹੀਦਾ ਕੀ ਹੁੰਦਾ ਵੀ ਜਿੰਕ ਚਾਹੀਦੀ ਹੈ, ਵੀ ਜਿੰਕ ਤੇਤੀ ਪਰਸੈਂਟ ਪੈ ਜੇ ਜਾਂ ਤੁਸੀਂ ਇੱਕੀ ਪਰਸੈਂਟ ਪਾਉਣੀ ਹੈ ਤਾਂ ਉਹ ਸੱਤ ਅੱਠ ਕਿਲੋ ਪਾ ਲਓ। ਤੇ ਜੇ ਆਪਾਂ ਐਰੀਜ਼ ਦੀ ਜਿੰਕ ਜਿਹੜੀ ਹੈ ਉਹ ਪਾਈ, ਉਹ ਚਾਰ ਕਿਲੋ ਕਿੱਲੇ ਦੇ ਹਿਸਾਬ ਨਾਲ ਪਈ। ਤੇ ਆਪਾਂ ਪਹਿਲੀ ਯੂਰੀਆ ਦੇ ਵਿੱਚ ਜਿਹੜੀ ਕਲੋਰੋ ਪਾਉਂਦੇ ਪਏ ਆ, ਕਲੋਰੋ ਪਾਉਂਦੇ ਪਏ ਆ ਪਹਿਲੀ ਯੂਰੀਆ ਦੇ ਵਿੱਚ। ਹਾਂਜੀ,
ਪੜਾਕੇ ਪੈ ਗਏ,
ਕੀ ਗੱਲ ਹੋ ਗਈ?
ਉਹ ਮੋਟਰ ਤੇ ਪਟਾਕੇ ਪੈ ਗਏ ਨੇ।
ਕੀ ਗੱਲ ਹੋ ਗਈ? ਪਟਾਕੇ ਕਿਹੜੇ ਟਰਾਂਸਫਾਰਮ ਤੋਂ?
ਉਹ ਟ੍ਰਾਂਸਫਾਰਮਰ ਤੇ
ਤਾਰ ਕਿਤੇ ਕਿਹੜੇ ਚੌਵੀ ਘੰਟੇ ਵਾਲਾ ਕਿਹੜਾ?
ਚੌਵੀ ਘੰਟੇ ਫਟ ਰਿਹਾ। ਕਿੰਨੇ ਵਜੇ ਆਉਣਾ ਹੈ?
ਪਟਾਕੇ ਪੈਂਦੇ ਪੈਂਦੇ ਜੀ। ਕਿੰਨੇ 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 ਇੱਕ ਵਜੇ ਲਾਈਟ ਆਵੇ ਤੇ ਰਾਤ ਦੇ ਇੱਕ ਵਜੇ ਤੋਂ ਲੈ ਕੇ ਤੜਕੇ ਜਿਹੜੀ ਨੌ ਵਜੇ ਤੱਕ ਲਾਈਟ ਚੱਲਦੀ ਵੀ, ਵਾਰੀਆਂ ਸਮੇਤ ਜਿਵੇਂ ਵਾਰੀਆਂ ਸਾਰੇ ਪਾਸੇ ਵੱਜੀਆਂ ਹੋਈਆਂ ਉਵੇਂ ਲਾਈਟ ਜਿਵੇਂ ਚੱਲਦੀ ਪਈ ਸਾਰੀ।
ਲੈ ਲਾਈਟ ਇੱਕ ਵਜੇ।
ਤੇ ਆਪਾਂ ਤੁਹਾਨੂੰ ਗੱਲ ਕਰਦੇ ਪਏ ਸੀ ਵੀ ਪਹਿਲੀ ਯੂਰੀਆ ਦੇ ਵਿੱਚ ਹੀ ਕਲੋਰੋ ਪਾਉਂਦੇ ਪਏ ਸਵਾ ਸਵਾ ਲੀਟਰ। ਹਾਂਜੀ, ਆਪਾਂ ਗੱਲ ਕਰਦੇ ਪਏ ਸੀ ਵੀ ਪਹਿਲੀ ਯੂਰੀਆ ਦੇ ਵਿੱਚ ਹੀ ਕਿਉਂ ਆਪਾਂ ਯੂਰੀਆ ਜਿਹੜੀ ਕਲੋਰੋ ਪਾਉਂਦੇ ਪਏ ਆ, ਉਹਦਾ ਕਾਰਨ ਇਹ ਹੀ ਏ। ਨਹੀਂ ਕਿਹਨੂੰ ਖਾਦ ਕਿਹਨਾਂ ਪਾਉਣੀ?
ਇਹਨਾਂ ਨੂੰ ਇਹਨੂੰ ਰੂੜੀ ਬੜੀ ਪਈ ਹੋਈ ਏ। ਉਹਨੂੰ ਤਾਂ ਉਹਨੂੰ ਤਾਂ ਇਹ ਉਹੋ ਜਿਹੜਾ ਤਿਹੱਤਰ ਜ਼ੀਰੋ ਇੱਕ।
ਇਹ ਕਿਹੜਾ ਝੋਨਾ ਕਿਹੜਾ? ਝੋਨਾ ਤਿਹੱਤਰ ਜ਼ੀਰੋ ਇੱਕ ਏ।
ਹੂੰ।
ਕਿੰਨੇ ਗੱਟੇ ਖਾਦ ਪੈ ਗਈ ਇਹਨੂੰ?
ਇਹਨੂੰ ਢਾਈ ਤਿੰਨ ਦੇ ਕਰੀਬ ਪੈ ਹੀ ਗਈ ਏ।
ਨਹੀਂ, ਇਹਦੇ ਵਿੱਚ ਖਾਦ ਨਹੀਂ ਆਪਾਂ ਹੋਰ ਪਾਉਣੀ, ਯੂਰੀਆ ਰਹਿਣ ਦਿਓ ਤੁਸੀਂ।
ਆਹਾਂ।
ਜੇ ਪਾਉਣੀ ਹੈ ਤਾਂ ਦਸ ਤੋਂ ਬਾਰਾਂ ਕਿਲੋ ਯੂਰੀਆ ਦੇ ਨਾਲ ਸਪ੍ਰਿੰਟ ਪਾ ਲਓ, ਇੰਡੋਫਿਲ ਦੀ ਆਉਂਦੀ ਉਹ।
ਹੂੰ। ਅੱਛਾ, ਉਹ ਠੀਕ ਰਹੇਗੀ।
ਹੂੰ, ਬਹੁਤ ਵਧੀਆ ਹੋ ਰਹਿਣੀ ਜਿਹੜੀ।
ਆਹੋ, ਰੂੜੀ ਬੜੀ ਪਈ ਏ।
ਕਿੰਨੇ ਕਿੱਲੇ ਲਾਇਆ ਤਿਹੱਤਰ ਆਪਾਂ?
ਇਹ ਚ ਸਾਢੇ ਚਾਰ ਕਿੱਲੇ ਇੱਥੇ।
ਸਾਢੇ ਚਾਰ ਕਿੱਲੇ ਆ।
ਹੂੰ।
ਜਾਮਣੀ ਮੁੱਢਾਂ ਦੇ ਵਿੱਚ ਹੁੰਦਾ ਜਿਹੜਾ ਸਾਵਾ ਵਾਲਿਆਂ ਦਾ ਜਿੰਨੇ ਪ੍ਰੋਡਕਟ।
ਹਾਂ।
ਚੱਲ ਠੀਕ ਹੈ। ਕਿਵੇਂ ਕੀ ਗੱਲ ਹੋਈ?
ਆਹ ਦੀ ਗੱਲ ਕਰਦੇ ਆ।
ਯਾਰ ਇਹਦਾ ਪਾਣੀ ਜ਼ਰੂਰ ਕਿਤੇ ਟੁੱਟਾ ਹੋਵੇਗਾ ਜਦੋਂ ਨਿਕਲਿਆ ਪਾਣੀ।
ਕਿਹੜੇ ਦਾ?
ਉਹ ਜਿਹੜੇ
ਪਾਣੀ ਸੁੱਕਿਆ ਪਿਆ।
ਪਾਣੀ ਅੱਗੇ ਟੁੱਟਾ ਨਾ ਵੇਖ ਕੇ ਆਉਣਾ ਹੁੰਦਾ।
ਖੁੱਡ ਖੁੱਡ ਵੇਖਣੀ ਪਈ।
ਖੁੱਡ ਤਾਂ ਨਹੀਂ ਵੇਖਣ ਦੀ ਲੋੜ ਪੈਂਦੀ, ਇੰਨਾ ਤਾਂ ਨਹੀਂ ਬਲਕਾਰ ਕਹਿ ਵੀ ਖੁੱਡ ਕਹਿੰਦਾ ਵੇਖਣੀ ਪੈਂਦੀ, ਖੁੱਡ ਤਾਂ ਨਹੀਂ
ਹਾਂ, ਇਹ ਤਾਂ ਹੈ। ਗਏ ਤੇ ਗਏ ਅਸੀਂ ਮਨੇ ਮਨ ਪਰ ਵੇਖੀ।
ਨਹੀਂ ਮਾਰ ਹੋਣਾ ਨਿਗਾਹ ਮੈਂ। ਹਾਂਜੀ, ਮੇਨ ਗੱਲ ਜਿਹੜੀ ਕਰਦੇ ਪਏ ਆਪਾਂ ਵੀ ਤਿਹੱਤਰ ਜ਼ੀਰੋ ਇੱਕ ਨੂੰ ਯੂਰੀਆ, ਪਹਿਲੀ ਯੂਰੀਆ 'ਚ ਕਲੋਰੋ ਕਿਉਂ ਪਾਉਂਦੇ ਪਏ? ਪਹਿਲੀ ਯੂਰੀਆ 'ਚ ਕਲੋਰੋ ਪਾਉਣ ਦਾ ਮਤਲਬ ਇਹ ਹੀ ਸੀ ਵੀ ਇਹ ਝੋਨਾ ਜਿਹੜਾ ਇਹ ਬੜਾ ਜ਼ਿਆਦਾ ਪਨੀਰੀ ਦੀ ਚਾਲੀਆਂ ਕੁ ਦਿਨਾਂ ਦੀ ਹੋ ਗਈ ਸੀ, ਜਿਹਦੇ ਕਰਕੇ ਮੇਰੇ ਮਨ ਦੇ ਵਿੱਚ ਇਹ ਆ ਵੀ ਇਹ ਕੱਚਾ ਹੋ ਜਾਏਗਾ ਤੇ ਕੱਚਾ ਹੋ ਕੇ ਇਹਦੀ ਫੋਟ ਜ਼ਿਆਦਾ ਹੋਵੇਗੀ। ਤੇ ਨੰਬਰ ਦੋ ਤੇ ਕਿਤੇ ਕਿਤੇ ਜਿਹੜੀ ਕੀੜੀ ਦੀ ਸ਼ਿਕਾਇਤ ਇਹਦੇ 'ਚ, ਤਾਂ ਕਰਕੇ ਇਹਦੇ 'ਚ ਪਹਿਲੀ ਯੂਰੀਆ ਦੇ ਵਿੱਚ ਕਲੋਰੋ ਪਾਉਣੇ ਪਏ, ਦੂਜੀ ਦੇ ਵਿੱਚ ਜਿੰਕ ਆਪਾਂ ਦੇ ਦਾਂਗੇ। ਜਿਹੜੀ ਜਿੰਕ ਹੈ ਦੂਜੀ ਦੇ ਵਿੱਚ ਆਪਾਂ ਚਾਰ ਚਾਰ ਕਿਲੋ ਪਾ ਦਾਂਗੇ। ਪਹਿਲੀ ਯੂਰੀਆ ਇਹਨੂੰ ਪੈਂਦੀ ਪਈ ਹੈ। ਇਹ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਅੱਧਾ ਗੱਟਾ ਜਿਹੜਾ ਪੋਟਾਸ਼ ਪਾਈ ਤੇ ਅੱਧਾ ਗੱਟਾ ਡੀ ਏ ਪੀ ਪਾਈ। ਤੇ ਅੱਗੇ ਚੱਲ ਕੇ ਵੇਖਦੇ ਹਾਂ ਵੀ ਝੋਨੇ ਦੇ ਵਿੱਚ ਲੱਗਦਾ ਆ ਜਿਹੜੇ ਕਿੱਲੇ 'ਚ ਪਾਣੀ ਘਟਿਆ, ਇਹ ਜ਼ਰੂਰ ਕਿਤੇ ਅੱਗੋਂ ਪਿੱਛੋਂ ਜਾ ਕੇ ਖੁੱਡ ਪਈ ਹੋਵੇਗੀ ਜਿਹੜਾ ਪਾਣੀ ਘਟਿਆ ਪਿਆ। ਬਾਕੀ ਨੰਬਰ ਦੋ ਤੇ ਕਈਆਂ ਸੱਜਣਾਂ ਦੀ ਮੁੱਛਲ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਖੜ੍ਹੀ ਹੈ। ਮੁੱਛਲ ਦੇ ਵਿੱਚ ਝੰਡੇ ਬੂਟੇ ਦੀ ਪ੍ਰੋਬਲਮ ਜਿਹੜੀ ਆਈ, ਉਹਦੇ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਜੇ ਕਿਸੇ ਦੇ ਅੱਜ ਦੇ ਟਾਈਮ ਦੇ ਵਿੱਚ ਵੀ ਪੱਚੀ ਤੋਂ ਤੀਹ ਪਰਸੈਂਟ ਜਾਂ ਕਹਿ ਲਓ ਚਾਲੀ ਪਰਸੈਂਟ ਤੱਕ ਪ੍ਰੋਬਲਮ ਆ ਗਈ ਹੈ ਝੰਡੇ ਬੂਟੇ ਦੀ, ਤਾਂ ਉਹ ਮੇਰੇ ਵੀਰ ਅੱਜ ਵੀ ਟਾਈਮ ਹੈਗਾ ਵੀ ਉਹਦੇ ਖੇਤ ਜੋ ਪਿੱਛੇ ਖਰਚਾ ਹੋਇਆ ਦੋ ਚਾਰ ਹਜ਼ਾਰ ਜਾਂ ਸੱਤ ਤੋਂ ਅੱਠ ਹਜ਼ਾਰ ਖਰਚਾ ਜਿਹੜਾ ਹੋਇਆ, ਉਹਨੂੰ ਛੱਡ ਕੇ ਉਹਨੂੰ ਵਾਹ ਕੇ ਆਪਾਂ ਨਵਾਂ ਪੂਸਾ ਯਾਨੀ ਕਿ ਇੱਕ ਸੌ ਛੱਬੀ ਲਾ ਲਓ, ਸੋਲਾਂ ਬਾਨਵੇਂ ਲਾ ਲਓ ਜਾਂ ਹੋਰ ਬਹੁਤ ਜ਼ਿਆਦੀਆਂ ਵੈਰਾਈਟੀਆਂ ਜਿਹੜੀਆਂ ਬਾਸਮਤੀ ਦੇ ਵਿੱਚ ਆਪਾਂ ਉੱਥੇ ਲਾ ਸਕਦੇ ਹਾਂ ਵੀ ਖੇਤ ਦੇ ਵਿੱਚ ਨਵਾਂ ਬੀਜ ਲਓ, ਕਿਉਂਕਿ ਜੇ ਉੱਥੇ ਚਾਲੀ ਪਰਸੈਂਟ ਪ੍ਰੋਬਲਮ ਆ ਗਈ ਮੁੱਛਲ ਦੇ ਵਿੱਚ ਤਾਂ ਚਾਲੀ ਪਰਸੈਂਟ ਤੋਂ ਬਾਅਦ ਸੱਠ ਪਰਸੈਂਟ ਸਿਰਫ ਰਹਿ ਜਾਏਗਾ ਮੁੱਛਲ ਉੱਥੇ, ਅਤੇ ਉਹਦੀ ਜਗ੍ਹਾ 'ਤੇ ਉਹਦੇ ਖੱਲੇ ਭਰਨ ਦੇ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਿਹੜਾ ਝੋਨਾ ਨਹੀਂ ਹੈਗਾ ਜਿਹੜਾ ਉਹਦੇ ਖੱਲਿਆਂ ਦੇ ਵਿੱਚ ਆਪਾਂ ਲਾ ਸਕਦੇ ਹਾਂ। ਸੋ ਉਹਦੇ ਨੁਕਸਾਨ ਤੋਂ ਇਲਾਵਾ ਜ਼ਿਮੀਂਦਾਰਾਂ ਨੂੰ ਮੇਰੇ ਵੱਲੋਂ ਤਾਂ ਇਹ ਹਦਾਇਤ ਹੈ ਵੀ ਉਹਦਾ ਜਿਹੜਾ ਖੇਤ ਨੂੰ ਵਾਹ ਲਓ ਅਤੇ ਖੇਤ ਵਾਹ ਕੇ ਅਤੇ ਉਹਦੇ ਵਿੱਚ ਅਦਰ ਕੋਈ ਵੀ ਵੈਰਾਈਟੀ ਲਾ ਲਓ, ਕਿਉਂਕਿ ਅਜੇ ਇੱਕ ਸੌ ਛੱਬੀ ਦਾ ਵੀ ਟਾਈਮ ਹੈਗਾ, ਸੋਲਾਂ ਬਾਨਵੇਂ ਲਾ ਲਓ ਪੂਰੀ ਨਿਕਲ ਜਾਏਗੀ, ਗਿਆਰਾਂ ਇੱਕੀ ਦਾ ਪੂਰਾ ਟਾਈਮ ਚੱਲਦਾ ਪਿਆ, ਜਾਂ ਅਦਰ ਵੈਰਾਈਟੀਆਂ ਵਾਧੂ ਹੈਗੀਆਂ ਜਿਨ੍ਹਾਂ ਦਾ ਪੂਰਾ ਝਾੜ ਵੀ ਆਪਾਂ ਨੂੰ ਮਿਲ ਜਾਏਗਾ। ਅਤੇ ਤੇ ਹੁਣ ਦੇ ਟਾਈਮ ਦੀਆਂ ਵੈਰਾਈਟੀਆਂ ਵੀ ਉਹ ਹੈਗੀਆਂ। ਮੁੱਛਲ ਦੇ ਵਿੱਚ ਜੇ ਕਿਸੇ ਦੇ ਥੋੜ੍ਹੀ ਬਹੁਤੀ ਪ੍ਰੋਬਲਮ ਆਈ ਹੈ ਤੇ ਉਹ ਮੇਰਾ ਵੀਰ ਥਾਇਓਮਥੈਲ ਸੱਤਰ ਪਰਸੈਂਟ ਜਿਹੜੀ ਆਪਦੀ ਪਾ ਕੇ, ਜੇ ਦੋ ਤੋਂ ਚਾਰ ਪਰਸੈਂਟ, ਮੈਂ ਤਾਂ ਹਰ ਇੱਕ ਨੂੰ ਪਹਿਲੇ ਨੰਬਰ 'ਤੇ ਹੀ ਹਦਾਇਤ ਦਿੱਤੀ ਆਪਾਂ ਵੀ ਇੱਧਰ ਨਾਲ ਨਾਲ ਆਪਣੀ ਜਗ੍ਹਾ ਨੀਵੀਂ ਹੋਣ ਕਰਕੇ ਇੱਥੇ ਆਪਾਂ ਜਿਹੜੀ ਜਵਾਰ ਬੀਜਤੀ ਵੀ ਜਿਹੜੀ ਸਰ੍ਹੋਂ ਵਾਲੀ ਕਸੋਲੀ ਉਹਦੇ ਨਾਲ ਆਪਾਂ ਕੱਢ ਕੇ ਖੇਲਾਂ, ਯਾਨੀ ਕਿ ਕਸੋਲੀ ਮਾਰੀ ਪਹਿਲਾਂ ਉਹ ਅਤੇ ਬੀਜ ਦਾ ਛੱਟਾ ਪਹਿਲਾਂ ਦੇ ਤਾ ਅਤੇ ਉਹ ਤੋਂ ਬਾਅਦ ਕਸੋਲੀ ਖਿੱਚ ਦਿੱਤਾ ਉਹਦੇ ਨਾਲ। ਉਸ ਤੋਂ ਬਾਅਦ ਦੂਜੇ ਦਿਨ ਮੀਂਹ ਪੈ ਗਿਆ ਤਾਂ ਬਹੁਤ ਵਧੀਆ ਜੰਮਿਆ ਬੀਜ ਉਹ ਚਰੀ ਦਾ। ਜਿਹੜਾ ਗੱਲ ਕਰਦੇ ਸੀ ਮੁੱਛਲ ਦੀ, ਮੁੱਛਲ ਦੇ ਵਿੱਚ ਪ੍ਰੋਬਲਮ ਦੀ, ਹਰ ਇੱਕ ਨੂੰ ਸਾਡੇ ਵੱਲੋਂ ਤਾਂ ਇਹ ਰਿਕਮੈਂਡੇਸ਼ਨ ਸੀ ਵੀ ਪਹਿਲੀ ਜਿਹੜੀ ਯੂਰੀਆ ਝਾੜ ਲੈਣ ਦੇ ਲਈ ਤਾਂ ਹਰ ਇੱਕ ਨੂੰ ਅਸੀਂ ਇਹ ਕਿਹਾ ਵੀ ਕੋਈ ਪੋਟਾਸ਼ ਪਾਇਓ ਲਾਜ਼ਮੀ ਮੁੱਛਲ ਨੂੰ, ਝੋਨਾ ਲਾਉਣ ਤੋਂ ਪਹਿਲਾਂ ਰਫੜ ਦੇ ਵਿੱਚ ਹੀ ਅੱਧਾ ਗੱਟਾ ਪੋਟਾਸ਼ ਅਤੇ ਅੱਧਾ ਗੱਟਾ ਜਿਹੜਾ ਹੈ ਉਹ ਤੁਸੀਂ ਡੀ ਏ ਪੀ ਦਾ ਪਾਉਣਾ ਤਾਂ ਜੋ ਮੁੱਛਲ ਦਾ ਪੂਰਾ ਝਾੜ ਮਿਲ ਸਕੇ। ਨੰਬਰ ਦੋ 'ਤੇ ਪਹਿਲੀ ਯੂਰੀਆ ਦੇ ਵਿੱਚ ਅਗਰ ਪ੍ਰੋਬਲਮ ਨਹੀਂ ਕੋਈ ਹੈਗੀ ਤਾਂ ਪਹਿਲੀ ਯੂਰੀਆ ਦੇ ਵਿੱਚ ਆਪਾਂ ਵੀ ਬਾਰਾਂ ਤਰੇੜ ਪਾ ਲਓ, ਦੂਜੀ ਯੂਰੀਆ ਦੇ ਵਿੱਚ ਥਾਇਓਮਥੈਲ ਸੱਤਰ ਪਰਸੈਂਟ ਲਾਜ਼ਮੀ ਪਾਓ। ਜੇ ਆਪਣੇ ਝੰਡਾ ਬੂਟਾ ਕੋਈ ਪੰਜ ਤੋਂ ਸੱਤ ਬੂਟੇ ਜਾਂ ਦਸ ਬੂਟੇ ਕਿੱਲੇ ਦੇ ਵਿੱਚ ਦੀਂਹਦੇ ਆ ਤਾਂ ਥਾਇਓਮਥੈਲ ਸੱਤਰ ਪਰਸੈਂਟ ਅੱਧਾ ਕਿਲੋ ਕਿਸੇ ਚੰਗੀ ਕੰਪਨੀ ਦੀ ਵਿੱਚ ਲਾਜ਼ਮੀ ਪਾਓ, ਉਹਦੇ ਨਾਲ ਹੀ ਇਹ ਰੁਕਣਾ ਸਭ ਕੁਛ। ਨਹੀਂ ਤਾਂ ਦੁਬਾਰਾ ਫਿਰ ਅਗਲੀ ਵਾਰੀ ਤੁਹਾਨੂੰ ਤੀਜੀ ਯੂਰੀਆ ਦੇ ਵਿੱਚ ਫਿਰ ਪਾਉਣੀ ਪੈਣੀ ਜਾਂ ਉਹ ਪ੍ਰੋਬਲਮ ਜਿਹੜੀ ਵਧਣੀ ਹੈ ਘਟਣੀ ਨਹੀਂ ਉਹਦੇ ਵਿੱਚ। ਸੋ ਉਹਦੇ ਵਿੱਚੋਂ ਬੂਟੇ ਕੱਢਣ ਦੀ ਬਜਾਏ ਥਾਇਓਮਥੈਲ ਸੱਤਰ ਪਰਸੈਂਟ ਲਾਜ਼ਮੀ ਦਿਓ। ਜਿਹੜੀ ਕਿ ਯੂਰੀਆ ਦੀ ਜੇ ਮੈਂ ਗੱਲ ਕਰਾਂ ਵੀ ਯੂਰੀਆ ਆਪਾਂ ਮੁੱਛਲ ਨੂੰ ਆਪਾਂ ਵੱਧ ਤੋਂ ਵੱਧ ਜਿਹੜੇ ਆਪਾਂ ਤਿੰਨ ਗੱਟੇ ਦੇਣੇ, ਉਹ ਵੀ ਚਾਰਾਂ ਵਾਰੀਆਂ ਦੇ ਵਿੱਚ, ਅਤੇ ਹਰ ਇੱਕ ਯੂਰੀਆ ਦੇ ਵਿੱਚ ਵੀ ਆਪਾਂ ਕੁਛ ਨਾ ਕੁਛ ਜ਼ਰੂਰ ਪਾਉਣਾ। ਬਾਰਾਂ ਤਰੇੜ ਹੋ ਗਿਆ, ਸਿਕਸਰ ਹੋ ਗਿਆ ਜਾਂ ਅਦਰ ਕੋਈ ਫੰਗੀਸਾਈਡ। ਬਟ ਜੇ ਮਾੜੀ ਮੋਟੀ ਤੁਹਾਨੂੰ ਪ੍ਰੋਬਲਮ ਆਉਂਦੀ ਏ, ਵਿੱਚ ਕੋਈ ਸ਼ਿਕਾਇਤ ਦੀਂਹਦੀ ਏ ਇੱਕ ਤੋਂ ਦੋ ਪਰਸੈਂਟ ਵੀ ਮੁੱਛਲ ਦੇ ਵਿੱਚ ਝੰਡੇ ਬੂਟੇ ਦੀ, ਤਾਂ ਲਾਜ਼ਮੀ ਇਹਦੇ ਵਿੱਚ ਤੁਸੀਂ ਥਾਇਓਮਥੈਲ ਸੱਤਰ ਪਰਸੈਂਟ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ, ਅਤੇ ਯੂਰੀਆ ਤੁਸੀਂ ਦੇਣੀ ਵੱਧ ਤੋਂ ਵੱਧ ਪੈਂਤੀ ਕਿੱਲੋ। ਜਦੋਂ ਤੁਸੀਂ ਇਹਦੇ ਨਿਕਲਣ ਦਾ ਕਾਰਨ ਬੂਟਿਆਂ ਦਾ ਇਹੀ ਹੀ ਹੁੰਦਾ, ਜਦੋਂ ਤੁਸੀਂ ਵੀ ਗੱਟਾ ਯੂਰੀਆ ਪਾ ਦਿੰਦੇ ਅਤੇ ਉਹਦੇ ਨਾਲ ਵੀ ਕੁਛ ਹੋਰ ਪਾ ਦਿੰਦੇ, ਕਿਉਂਕਿ ਯਕਦਮ ਗਰਮੈਸ਼ ਬਣਦੀ ਹੈ ਅਤੇ ਬੂਟਿਆਂ ਦੇ ਵਿੱਚ ਜਿਹੜੀ ਗਰਮੈਸ਼ ਦੇ ਨਾਲ ਉਹ ਸਾਰੇ ਦੇ ਸਾਰੇ ਤਾਂ ਨੂੰ ਝੰਡੇ ਬੂਟੇ ਦੀ ਸ਼ਿਕਾਇਤ ਆ ਜਾਂਦੀ। ਸੋ ਆਹ ਵੀ ਜਿਹੜਾ ਨਾਲ ਦਾ ਇਹ ਵੀ ਤਿਹੱਤਰ ਜ਼ੀਰੋ ਇੱਕ ਹੈ। ਜਿਹੜੇ ਮੇਰੇ ਵੀਰ ਨੇ ਵੀ ਤਿਹੱਤਰ ਯਾਨੀ ਕਿ ਸਾਵਾ ਵਾਲਿਆਂ ਦਾ ਝੋਨਾ ਲਾਇਆ ਤੇ ਉਹਦੇ ਵਿੱਚ ਤੁਹਾਨੂੰ ਇੱਕ ਚੀਜ਼ ਵੇਖਣ ਨੂੰ ਮਿਲੇਗੀ ਵੀ ਉਹਦੇ ਮੁੱਢ ਬਿਲਕੁਲ ਜਾਮਣੀ ਰੰਗ ਦੇ ਆਵੇ।
ਵੀ ਯਾਨੀ ਕਿ ਥੱਲਿਓਂ ਲਾ ਲਓ ਕੋਈ ਚਾਰ ਚਾਰ ਉਂਗਲਾਂ ਜਿਹੜਾ ਜਾਮਣੀ ਰੰਗ ਦੇ ਮੁੱਢ ਨੇ। ਇਹ ਇਹਦੀ ਪਛਾਣ ਹੁੰਦੀ ਵੀ ਸਾਵਾ ਵਾਲੇ ਜਿੰਨੇ ਵੀ ਝੋਨੇ ਆ, ਇਹਦੀ ਪਛਾਣ ਹੁੰਦੀ ਵੀ ਇਹ ਜਾਮਣੀ ਰੰਗ ਦੇ ਮੁੱਢ ਹੁੰਦੇ ਬਿਲਕੁਲ। ਆਹ ਜਵਾਰ ਜਿਹੜੀ ਇਹ ਸਪ੍ਰਿੰਟ ਗੋਲਡ ਖੜੀ ਹੋਈ ਏ, ਬਹੁਤ ਵਧੀਆ ਵੈਰਾਈਟੀ ਨਿਕਲੀ। ਇੱਕ ਸਾਰ ਖੜੀ ਸਾਰੀ ਦੀ ਸਾਰੀ ਜਿੰਨੀ ਵੀ, ਤੇ ਸਾਰੀ ਇਹ ਹੋਣੀ ਵੱਧ ਤੋਂ ਵੱਧ ਵੀ ਜਿਹੜੀ ਚਾਲੀਆਂ ਕੁ ਦਿਨਾਂ ਦੀ ਹੋਵੇਗੀ। ਸਪ੍ਰਿੰਟ ਗੋਲਡ ਜਵਾਰ ਏ, ਇਹ ਆਪਾਂ ਹੀ ਬੀਜੀ ਹੋਈ, ਕੋਈ ਤਿੰਨ ਸਾਢੇ ਤਿੰਨ ਕਨਾਲਾਂ ਥਾਂ ਨਾਲ ਹੀ ਖੇਤ ਦੇ, ਤੇ ਜਵਾਰ ਬੜੀ ਟੌਪ ਦੀ ਖੜੀ ਸਪ੍ਰਿੰਟ ਗੋਲਡ। ਲਗਾਤਾਰ ਅੱਜ ਵੀ ਗਰਮੀ ਬਹੁਤ ਜ਼ਿਆਦਾ ਸੀ, ਲੱਗਦਾ ਜਿਵੇਂ ਕੱਲ੍ਹ ਨੂੰ ਮੀਂਹ ਜ਼ਰੂਰ ਆਵੇਗਾ ਜਾਂ ਸ਼ਾਮ ਨੂੰ। ਅੱਜ ਸਪ੍ਰਿੰਟ ਗੋਲਡ ਦੀ ਗੱਲ ਕਰੀਏ, ਪਿੱਛੇ ਫੋਟ ਵੀ ਬਹੁਤ ਸੋਹਣੀ। ਇਹ ਹਾਈਬ੍ਰਿਡ ਜਵਾਰਾਂ ਦਾ ਕੋਈ ਮਸਲਾ ਹੁੰਦਾ ਵੀ ਜਦੋਂ ਵੱਢ ਲਈ ਤੇ ਉਦੋਂ ਬਾਅਦ ਇਹਦੇ ਮੁੱਢਾਂ 'ਤੇ ਅਗਰ ਪਾਣੀ ਚੜ੍ਹ ਜਾਂਦਾ, ਹਾਈਬ੍ਰਿਡ ਜਵਾਰਾਂ ਦੇ ਦੋ ਦਿਨ ਵੀ ਖੜ੍ਹਦਾ ਤਾਂ ਪਿੱਛੋਂ ਫੋੜ ਨਹੀਂ ਦਿੰਦੀਆਂ ਜਮਾਂ ਹੀ। ਬਾਕੀ ਇਹਦੇ ਵਿੱਚ ਪਾਣੀ ਆਪਾਂ ਇੱਕ ਦਿਨ ਹੀ ਖੜ੍ਹਨ ਦਿੱਤਾ, ਆਪਾਂ ਇਹਦੇ 'ਚ ਪਾਣੀ ਇੱਕ ਦਿਨ ਹੀ ਸਿਰਫ ਖੜ੍ਹਨ ਦਿੱਤਾ ਤੇ ਫੋੜ ਪਿੱਛੋਂ ਬੜੀ ਸੋਹਣੀ ਆਉਂਦੀ ਪਈ ਇਹਦੀ। ਆਹ ਫੋੜ ਛੋਟੀ ਛੋਟੀ ਬੜੀ ਸੋਹਣੀ ਇਹਦੇ ਪਿੱਛੇ ਆਉਂਦੀ ਪਈ ਆਲ ਓਵਰ ਹੀ। ਇਹ ਹੈਗੀ ਏ ਸਪ੍ਰਿੰਟ ਗੋਲਡ ਜਵਾਰ ਸੀ, ਤੇ ਪਰਲੇ ਪਾਸੇ ਜਿਹੜੀ ਬੀਜੀ ਹੋਈ ਏ ਉਹ ਹੈਗੀ ਏ ਅਲਫਾ ਗੋਲਡ। ਦੋਵੇਂ ਜਵਾਰਾਂ ਰਲਾ ਕੇ ਆਪਾਂ ਬੀਜੀਆਂ। ਕੱਦ ਇਹਦਾ ਹੋ ਗਿਆ ਹੋਵੇਗਾ ਕੋਈ ਸੱਤ ਤੋਂ ਅੱਠ ਫੁੱਟ ਦਾ ਕੱਦ ਇਹਦਾ ਹੋ ਗਿਆ, ਤੇ ਅੱਠ ਫੁੱਟ ਕੱਦ ਤੇ ਪੂਰੇ ਚਾਲੀਆਂ ਕੁ ਦਿਨਾਂ ਤੇ ਆਪਾਂ ਨੂੰ ਵੱਢਦੇ ਪਏ, ਤੇ ਪਿੱਛੋਂ ਫੋਟ ਵੀ ਬੜੀ ਸੋਹਣੀ ਆਉਂਦੀ ਪਈ ਇਹਦੀ। ਬਾਕੀ ਤੁਹਾਡੇ ਸਾਹਮਣੇ ਵੀ ਲੀਥਲ ਹੀ ਪਾਉਂਦੇ ਪਏ ਇੱਥੇ ਵੀ, ਇਸ ਜਗ੍ਹਾ ਤੇ ਵੀ ਲੀਥਲ ਪਾਈ ਸਵਾ ਲੀਟਰ ਕਿੱਲੇ ਦੇ ਹਿਸਾਬ ਦੇ ਨਾਲ। ਇਹ ਆਪਣੀ ਖਾਦ ਕਈਆਂ ਨੂੰ ਤਾਂ ਹੁਣ ਪਹਿਲੀ ਪੈ ਗਈ, ਕਈਆਂ ਥਾਵਾਂ 'ਤੇ ਦੂਜੀ ਖਾਦ ਵੀ ਪੈ ਗਈ। ਹੁਣ ਪੂਰੇ ਯਾਨੀ ਕਿ ਛੇਆਂ ਦਿਨਾਂ ਦੇ ਵਕਬੇ 'ਤੇ ਆਪਾਂ ਤੀਜੀ ਖਾਦ ਪਾਵਾਂਗੇ ਚਾਰ ਚੁਫੇਰੇ ਜੋ ਵੀ ਬਣਦਾ। ਹੁਣ ਲਾਈਟ ਇੱਕ ਵਾਰੀ ਗਈ ਹੋਈ ਹੈ, ਉਹ ਜਿਹੜੇ ਕਿੱਲੇ 'ਚ ਪਾਣੀ ਸੁੱਕਿਆ ਹੋਇਆ। ਰਾਤ ਨੂੰ ਇੱਕ ਵਜੇ ਆਵੇਗੀ ਤੇ ਨੌ ਵਜੇ ਤੱਕ ਸੁਬਾਹ ਚੱਲੇਗੀ। ਹਾਂ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਉਹਦੀ ਮਾਫੀ ਚਾਹੁੰਦਾ। ਜੇ ਕਿਸੇ ਤਰ੍ਹਾਂ ਦਾ ਕਿਸੇ ਦੀ ਕੋਈ ਵੀ ਸਵਾਲ ਹੁੰਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਪੁੱਛ ਸਕਦੇ ਹੋ।